ਪੁੱਤ, ਤਿਆਰ ਹੋ?
ਹਾਂਜੀ।
ਹਾਂਜੀ ਬੇਟੇ, ਬਾਬਾ ਸ਼ੇਖ ਫਰੀਦ ਜੀ ਦਾ ਜਨਮ ਕਦੋਂ ਹੋਇਆ?
ਜੀ, 1173 ਈਸਵੀ ਨੂੰ।
ਹਾਂਜੀ, ਬਾਬਾ ਸ਼ੇਖ ਫਰੀਦ ਜੀ ਦਾ ਜਨਮ ਕਿੱਥੇ ਹੋਇਆ?
ਮੁਲਤਾਨ ਦੇ ਪਿੰਡ ਕੋਟਬਾਲ।
ਹਾਂਜੀ, ਸ਼ੇਖ ਫਰੀਦ ਜੀ ਦੇ ਪਿਤਾ ਜੀ ਦਾ ਨਾਮ ਦੱਸੋ।
ਸ਼ੇਖ ਜਮਾਲੂਦੀਨ ਸੁਲੇਮਾਨ।
ਹਾਂਜੀ, ਬਾਬਾ ਸ਼ੇਖ ਫਰੀਦ ਜੀ ਦੇ ਮਾਤਾ ਜੀ ਦਾ ਨਾਮ ਦੱਸੋ।
ਬੀਬੀ ਮਰੀਅਮ।
ਹਾਂਜੀ, ਬਾਬਾ ਫਰੀਦ ਜੀ ਦਾ ਪੂਰਾ ਨਾਮ ਕੀ ਸੀ?
ਫਰੀਦ ਉਦਦੀਨ ਮਸੂਦ ਗੰਜ ਸ਼ਕਰ।
Very good. ਹਾਂਜੀ, ਬਾਬਾ ਫਰੀਦ ਜੀ ਦਾ ਗੁਰੂ ਕੌਣ ਸੀ?
ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ।
Very good. ਹਾਂਜੀ ਬੇਟੇ, ਬਾਬਾ ਫਰੀਦ ਜੀ ਕਿਸ ਸੂਫੀ ਪਰੰਪਰਾ ਨਾਲ ਸੰਬੰਧਿਤ ਸਨ?
ਚਿਸ਼ਤੀ ਸੂਫੀ। ਚਿਸ਼ਤੀ ਸੂਫੀ।
ਹਾਂਜੀ ਬੇਟੇ, ਬਾਬਾ ਫਰੀਦ ਜੀ ਦਾ ਚੇਲਾ ਕੌਣ ਸੀ?
ਨਿਜ਼ਾਮੁਦੀਨ ਔਲੀਆ।
Very good. ਹਾਂਜੀ ਬੇਟੇ, ਸ਼ੇਖ ਫਰੀਦ ਜੀ ਦੇ ਕਿੰਨੇ ਸ਼ਲੋਕ ਅਤੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ?
112 ਸ਼ਲੋਕ, 4 ਸ਼ਬਦ।
ਬੇਟੇ, ਪਹਿਲੇ ਪੰਜਾਬੀ ਸੂਫੀ ਹੋਣ ਦਾ ਮਾਣ ਕਿਸ ਕਵੀ ਨੂੰ ਮਿਲਦਾ ਹੈ?
ਜੀ, ਬਾਬਾ ਫਰੀਦ ਜੀ।
ਹਾਂਜੀ, ਵੈਰੀ ਗੁੱਡ।